ਹਾਂਜੀ ਖੜੇ ਆ ਪਿੰਡ ਰਾਮਪੁਰ ਤਹਿਸੀਲ ਪਾਇਲ ਜਲ ਲੁਧਿਆਣਾ ਦੇ ਸਮਸ਼ਾਨ ਘਾਟ ਦੇ ਵਿਖੇ ਜਿੱਥੇ ਕਿ ਜੀਟੀ ਰੋਡ ਦੇ ਉੱਪਰ ਸਥਿਤ ਹੈਵਨਲੀ ਪੈਲੇਸ ਵੱਲੋਂ ਇੱਕ ਪ੍ਰੋਜੈਕਟ ਲਗਾਇਆ ਜਾ ਰਿਹਾ ਹੈ ਜੋ ਡੈੱਡ ਬਾਡੀਜ਼ ਨੇ ਉਹਨਾਂ ਦੇ ਸੰਸਕਾਰ ਵਾਸਤੇ ਇੱਥੇ ਇਲੈਕਟ੍ਰੋਨਿਕ ਪੱਟੀਆਂ ਲਗਾਈਆਂ ਜਾ ਰਹੀਆਂ ਨੇ ਜਿਸ ਕਰਕੇ ਜੋ ਇੱਥੇ ਜੋ ਪਟਾਈ ਚੱਲ ਰਹੀ ਹੈ ਪ੍ਰੋਜੈਕਟ ਲਗਾਇਆ ਜਾ ਰਿਹਾ ਹੈ ਪਿੰਡ ਵਾਸੀ ਇਕੱਤਰਤ ਹੋਏ ਨੇ ਪਿੰਡ ਵਾਸੀ ਇਸ ਪ੍ਰੋਜੈਕਟ ਦਾ ਵਿਰੋਧ ਕਰ ਰਹੇ ਨੇ ਕੀ ਕਾਰਨ ਹੈ ਪਿੰਡ ਵਾਸੀ ਇਸ ਪ੍ਰੋਜੈਕਟ ਦਾ ਵਿਰੋਧ ਕਰ ਰਹੇ ਨੇ ਉਹ ਜਾਣਦੇ ਆ ਪਿੰਡ ਵਾਸੀਆਂ ਤੋਂ 45 ਮੁਰਦਾਵਾਲ ಗ್ರಾಮ ਪੰਚਾਇਤ ਮੁਰਦਾਵਾਲ ਪੰਜਾਬ ਸਰਕਾਰ ਮੁਰਦਾਵਾਲ ਤਕੇ ਸ਼ਾਹੀ ਨਹੀਂ ਚਲੇਗੀ ਤਕੇ ਸ਼ਾਹੀ ਨਹੀਂ ਚਲੇਗੀ ಗ್ರಾಮ ਪੰਚਾਇਤ ਮੁਰਦਾਵਾਲ ਹਾਂਜੀ ਖੜੇ ਆ ਪਿੰਡ ਰਾਮਪੁਰ ਤਹਿਸੀਲ ਪਾਇਲ ਜੁਲਾ ਲੁਧਿਆਣਾ ਦੀ ਜੋ ਐਸ ਸੀ ਸਮਸ਼ਾਨ ਘਾਟਾ ਉਸ ਵਿੱਚ ਖੜੇ ਆ ਜਿਸ ਵਿੱਚ ਜੋ ਪਿੰਡ ਦੇ ਵਾਸੀ ਨੇ ਸਾਰੇ ਪਿੰਡ ਦੇ ਵਾਸੀ ਨੇ ਇਕਤਰਤ ਹੋਏ ਨੇ ਤੇ ਇੱਥੇ ਇੱਕ ਹੈਵਨਲੀ ਪੈਲਸ ਵੱਲੋਂ ਪ੍ਰੋਜੈਕਟ ਲਗਾਇਆ ਜਾ ਰਿਹਾ ਜੋ ਮੁਰਦਿਆਂ ਦੇ ਮੁਰਦਿਆਂ ਨੂੰ ਸਾੜਨ ਵਾਸਤੇ ਇਲੈਕਟ੍ਰੋਨਿਕ ਪੱਟੀਆਂ ਲਗਾਈਆਂ ਜਾ ਰਹੀਆਂ ਨੇ ਦੱਸ ਦਈਏ ਕਿ ਇਸ ਤਰ੍ਹਾਂ ਦਾ ਪ੍ਰੋਜੈਕਟ ਪਹਿਲਾਂ ਹੀ ਇੱਕ ਸਮਸ਼ਾਨ ਘਾਟ ਵਿੱਚ ਲੱਗਿਆ ਹੋਇਆ ਹੈ ਇਸ ਪ੍ਰੋਜੈਕਟ ਦਾ ਜੋ ਪਿੰਡ ਵਾਸੀ ਨੇ ਸਾਰੇ ਪਿੰਡ ਵਾਸੀ ਨੇ ਵਿਰੋਧ ਕਰ ਰਹੇ ਨੇ ਐਸ ਸੀ ਸਮਸ਼ਾਨ ਘਾਟ ਹੈ ਪਰੰਤੂ ਜੋ ਪੂਰਾ ਪਿੰਡ ਇਸ ਪ੍ਰੋਜੈਕਟ ਦਾ ਵਿਰੋਧ ਕਰ ਰਿਹਾ ਹੈ ਕਿਸ ਗੱਲ ਕਰਕੇ ਇਸ ਪ੍ਰੋਜੈਕਟ ਦਾ ਵਿਰੋਧ ਹੋ ਰਿਹਾ ਉਹ ਕਰਦੇ ਆ ਪਿੰਡ ਵਾਸੀਆਂ ਨਾਲ ਗੱਲਬਾਤ ਹਾਂਜੀ ਭਰਾ ਜੀ ਕਿਨਾ ਤੁਹਾਡਾ ਅਸੀਂ ਕਾਲ ਜੀ ਸਾਰਿਆਂ ਨੂੰ ਪਹਿਲਾਂ ਦਾ ਨਹੀਂ ਮੇਰਾ ਨਾਮ ਸੁਖਵੀਰ ਸਿੰਘ ਆ ਜੀ ਸਾਬਕਾ ਪੰਚਾਇਤ ਮੈਂ ਨਗਰ ਅੰਮ੍ਰਿਤਪੁਰ ਤੋਂ ਤੇ ਮੈਂ ਆਪ ਜੀ ਦੇ ਮੀਡੀਆ ਰਾਹੀਂ ਇੱਥੇ ਦੀ ಗ್ರಾಮ ਪੰਚਾਇਤ ਨੂੰ ਸਾਡੀ ਸਰਕਾਰ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਸਾਡੀ ਇਹ ਪੁਰਜਰ ਅਪੀਲ ਆ ਕਿ ਸਾਡੇ ਜਿਹੜਾ ਇਹ ਐਸੀ ਭਾਈਚਾਰੇ ਦਾ ਸ਼ਮਸ਼ਾਨ ਘਾਟਾ ਇਹਦੇ ਵਿੱਚ ਇਹ ਹੈਵਨਲੀ ਪੈਲਸ ਜਾਂ ਯੂਰਾਨ ਦੁਆਰਾ ਇਹ ਲਾ ਰਹੇ ਨੇ ਪ੍ਰੋਜੈਕਟ ਸ਼ਮਸ਼ਾਨ ਘਾਟ ਦੇ ਵਿੱਚ ਮਰਦਿਆਂ ਨੂੰ ਜਿਹੜੇ ਸੰਸਕਾਰ ਕਰਨ ਦਾ ਅਸੀਂ ਪਹਿਲੀ ਗੱਲ ਤਾਂ ਇਹ ਆ ਜੀ ਜਿਹੜਾ ਹੈਵਨਲੀ ਪੈਲਸ ਆ ਜਾਂ ਕੋਈ ਐਨ ਜੀਓ ਆ ਇਹਨਾਂ ਕੋ ਬੜਾ ਪੈਸਾ ਹੁੰਦਾ ਜੀ ਤੇ ਇਹ ਪੈਸਾ ਆਪਣਾ ਕਿਸੇ ਪਾਸੇੋਂ ਵੀ ਇਹ ਹੈਰ ਕਰਕੇ ਜਗ੍ਹਾ ਨੂੰ ਇਸ ਸ਼ਮਸ਼ਾਨ ਘਾਟ ਲਈ ਆਪਣੀ ਜਗ੍ਹਾ ਖਰੀਦ ਲੈਣਾ ਤੇ ਜਿਹੜੀ ਇੱਥੇ ਬਦੂ ਉੱਠੇਗੀ ਦੀ ਸਾਰਾ ਨਾ ਵੱਡੀ ਤਕਲੀਫ ਇੱਥੇ ਜਿਹੜੇ ਆਲਦਾਲੇ ਪਰਿਵਾਰ ਨੇ ਆਲਦਾਲੇ ਸਾਰੇ ਮੇਰੇ ਕੋਲੇ ਖੜੇ ਨੇ ਸਾਰੇ ਜਿੰਨੇ ਵੀ ਆਲਦਾਲੇ ਇੱਥੇ ਘਰ ਨੇ ਕਿਉਂਕਿ ਪਿੰਡ ਦੇ ਵਿਚਾਲੇ ਆ ਇਹ ਤੇ ਇਹਦੇ ਆਲਦਾਲੇ ਬਹੁਤ ਘਰ ਨੇ ਜਿਨ੍ਹਾਂ ਨੂੰ ਇਸ ਉਹਦੇ ਤੋਂ ਬਹੁਤ ਤਕਲੀਫ ਆ ਜੀ ਤੇ ਹਰ ਬੰਦਾ ਇਹ ਚਾਹੁੰਦਾ ਵੀ ਇੱਥੇ ਬਿਲਕੁਲ ਨਾ ਬਣਾਇਆ ਜਾਵੇ ਤੇ ਕੱਲ ਇਸ ਚੀਜ਼ ਦਾ ਸਰਪੰਚ ਨੂੰ ਵੀ ਸਨਹਿਾ ਦਿੱਤਾ ਗਿਆ ਤੇ ਪੰਚਾਇਤ ਮੈਂਬਰ ਵੀ ਜਿਹੜਾ ਇੱਥੇ ਆਪਣੇ ਹੈਗੇ ਨੇ ਉਹਨਾਂ ਨੂੰ ਵੀ ਸਨਹਿਤਾ ਆ ਗਿਆ ਪੰਚਾਇਤ ਮੈਂਬਰ ਵੀ ਕਿਸੇ ਗੱਲ ਦੇ ਉੱਤੇ ਨਹੀਂ ਆਇਆ ਕਹਨੇ ਬਹੁਤ ਚੰਗਾ ਜੀ ਕੋਈ ਮਤਲਬ ਬੈਨੀਫਿਟ ਹੈ ਆ ਦੇਖੋ ਇਹਦੇ ਤੁਸੀਂ ਦੇਖ ਸਕਦੇ ਹੋ 10-12 ਰਕਤ ਪੱਤੇ ਗਏ ਨੇ ਤੇ ਜਿਹੜੀਆਂ ਕੰਧਾਂ ਨੇ ਇਹਦੀਆਂ ਗਿਰੀਆਂ ਹੋਈਆਂ ਨੇ ਸਾਰੇ ਪਾਸਿਓਂ ਹਾਂਜੀ ਤੇ ਜਿਹੜਾ ਕੁਝ ਵੀ ਅਸੀਂ ਡਿਵੈਲਪਮੈਂਟ ਕਰਨੀਆਂ ਨੇ ਕੁਝ ਵੀ ਕਰਨਾ ਇਹਦਾ ਕੰਧਾ ਬਣਾ ਦੇਣਾ ਇੱਥੇ ਬੈਠਣ ਵਾਸਤੇ ਸ਼ੈੱਡ ਪਾ ਦੇਣਾ ਜਿਹੜਾ ਸਾਡਾ ਸ਼ਮਸ਼ਾਨ ਘਟ ਦੇ ਉੱਤੇ ਲੋਹੇ ਦਾ ਬਣਾਇਆ ਹੋਇਆ ਉਹਨੂੰ ਸਿਮੈਂਟਡ ਕਰ ਦੇਣਾ ਅਗਰ ਕੰਮ ਕਰਨ ਵਾਲੇ ਤਾਂ ਬਹੁਤ ਨੇ ਜੀ ਪਰ ਅਸੀਂ ਵੀ ਕਿਸੇ ਵੀ ਦੂਏ ਪਿੰਡ ਦਾ ਇਹਨਾਂ ਕਿਸੇ ਸੰਸਥਾ ਦੇ ਤੌਰ ਤੇ ਇੱਥੇ ਆ ਕੇ ਸ਼ਮਸ਼ਾਨ ਘਾੜ ਦੇ ਵਿੱਚ ਸੰਸਕਾਰ ਕਰਨ ਦਾ ਬਿਲਕੁਲ ਵਿਰੋਧ ਕਰਦੇ ਆਂ ਜੀ ਅਸੀਂ ਇਹ ਚੀਜ਼ ਨਹੀਂ ਚਾਹੁੰਦੇ ਹੈਗੇ ਵੀ ਪਿੰਡ ਦੇ ਵਿੱਚ ਇਹ ਅਸੀਂ ਦੋਵੇਂ ਪਿੰਡਾਂ ਤੋਂ ਆ ਕੇ ਇੱਥੇ ਮਰਦਿਆਂ ਦਾ ਸਰੀਰ ਜਿਹੜਾ ਇੱਥੇ ਸਸਕਾਰ ਕੀਤਾ ਜਾਵੇ ਤੇ ਮਤਲਬ ਜੋ ਪਿੰਡ ਦੇ ਸਰਪੰਚ ਨੇ ਜਾਂ ਪੰਚਾਇਤ ਨੇ ਇਹਨਾਂ ਨੇ ਪਿੰਡ ਵਾਸੀਆਂ ਨੂੰ ਭਰੋਸੇ ਵਿੱਚ ਨਹੀਂ ਲਿਆ ਵੀ ਇਸ ਤਰ੍ਹਾਂ ਦਾ ਪ੍ਰੋਜੈਕਟ ਲੱਗ ਰਿਹਾ ਤੇ ਤੁਹਾਡੀ ਕੋਈ ਸਹਿਮਤੀ ਲਈ ਗਈ ਆ ਨਹੀਂ ਬਿਲਕੁਲ ਨਹੀਂ ਜੀ ਆ ਸਾਰੇ ਬੰਦੇ ਖੜੇ ਨੇ ਜੀ ਸਾਡੇ 80 ਭਾਈਚਾਰੇ ਦੇ ਵਿੱਚੋਂ ਵੀ ਬਹੁਤ ਬੰਦੇ ਖੜੇ ਨੇ ਤੇ ਜਰ ਨਾਲ ਜਿਹੜੇ ਬੀਬੀਆਂ ਨੇ ਸਾਡੀਆਂ ਬਿਲਕੁਲ ਜਿਨ੍ਹਾਂ ਦੇ ਨਾਲ ਘਰ ਲੱਗਦੇ ਨੇ ਕਿਸੇ ਤੋਂ ਕੋਈ ਨਹੀਂ ਲਈ ਗਈ ਹੋ ਸਕਦਾ ਵੀ ਇਹਨਾਂ ਨੂੰ ਮਤਲਬ ਕੋਈ ਲਾਲਚ ਦਿੱਤਾ ਗਿਆ ਹੋਵੇ ਹੋ ਸਕਦਾ ਵੀ ਕੁਝ ਪੈਸੇ ਇਹਨਾਂ ਨੂੰ ਦਿੱਤੇ ਹੋਣ ਪੰਚਾਇਤ ਨੂੰ ਇਹਨਾਂ ਦਾ ਮਾੜਾ-ਮੋਟਾ ਮੂੰਹ ਮਿੱਠਾ ਕਰਾ ਦਿੱਤਾ ਗਿਆ ਵੀ ਤਾਂ ਹੀ ਇਹ ਮਤਲਬ ਲੋਕਾਂ ਤੋਂ ਇਜਾਜ਼ਤ ਲੈਣੀ ਇਹਨਾਂ ਨੇ ਬਾਜਬਣੀ ਨਾ ਸਮਝੀ ਗਈ ਨਹੀਂ ਚਲੋ ਸੰਸਕਾਰ ਚਲੋ ਕੀਤਾ ਜਾ ਸਕਦਾ ਪਰੰਤੂ ਜਿਸ ਤਰ੍ਹਾਂ ਕਿ ਦੱਸਿਆ ਗਿਆ ਕਿ ਇੱਕ ਹੋਰ ਸਮਸ਼ਾਨ ਘਾਟ ਦੇ ਵਿੱਚ ਇਸ ਤਰ੍ਹਾਂ ਦਾ ਪ੍ਰੋਜੈਕਟ ਪਹਿਲਾਂ ਲੱਗਿਆ ਹੋਇਆ ਫਿਰ ਇਸ ਪ੍ਰੋਜੈਕਟ ਦੀ ਕੀ ਜ਼ਰੂਰਤ ਪੈ ਗਈ ਹਾਂਜੀ ਵੀਰ ਜੀ ਇਹ ਮੈਂ ਆਪ ਜੀ ਨੂੰ ਚਾਹੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਸਾਡੇ ਨਹਿਰ ਦੇ ਉੱਤੇ ਸ਼ਮਸ਼ਾਨ ਘਾਟੜਾ ਜਰਨਲ ਕੈਟਾਗਰੀ ਦਾ ਇਹ ਉੱਥੇ ਬਕਾਇਦਾ ਤੌਰ ਤੇ ਪੱਠੀਆਂ ਲਾਈਆਂ ਗਈਆਂ ਨੇ ਜੀ ਇਹ ਤੁਸੀਂ ਜਾ ਕੇ ਇਹਦਾ ਚਾਹ ਮੌਇਨਾ ਆਪ ਵੀ ਕਰ ਸਕਦੇ ਹੋ ਸਰਪੰਚ ਵੀ ਜਾਣਦਾ ਇਹ ਸਾਰਾ ਪਿੰਡ ਨੂੰ ਪਤਾ ਜੀ ਇਹ ਤਾਂ ਐਨ ਜੀਓ ਵਾਸਤੇ ਜਾਂ ਮਤਲਬ ਬਾਹਰਲੀਆ ਸੰਸਥਾ ਜਿਹੜੀ ਆਪਣੇ ਹੈਵਲਨੀ ਪੈਲਸ ਵਾਲੇ ਨੇ ਜਿਨ੍ਹਾਂ ਕੋਲ ਬੇਥਾਸ਼ਾ ਪੈਸਾ ਜੀ ਹਾਂਜੀ ਕੋਈ ਪੈਸੇ ਦੀ ਉਹਨਾਂ ਕੋ ਘਾਟ ਨਹੀਂ ਗਈ ਜੇ ਅਗਰ ਉਹਨਾਂ ਨੂੰ ਚਾਹੀਦਾ ਦੇਖੋ ਦਰਾਹਾ ਪਿੰਡ ਬਿਲਕੁਲ ਕੋਲ ਆ ਜੀ ਉਹਨਾਂ ਦੇ ਹਾਂਜੀ ਦਰਾਹਾ ਪਿੰਡ ਆ ਉਹਨਾਂ ਨੇ ਜਵਾਬ ਦਿੱਤਾ ਜੀ ਇਹਨਾਂ ਨੂੰ ਤੇ ਨਾਲ ਪਿੰਡ ਆ ਦਰਾਹਾ ਸ਼ਹਿਰ ਆ ਜੀ ਉਹਨਾਂ ਨੇ ਇਹਨਾਂ ਨੂੰ ਬਿਲਕੁਲ ਜਵਾਬ ਦਿੱਤਾ ਜੀ ਤੇ ਕਦੋਂ ਪਿੰਡਾਂ ਦੇ ਕੋਲ ਗਏ ਨੇ ਉਹਨਾਂ ਨੇ ਵੀ ਜਵਾਬ ਦਿੱਤਾ ਵਾ ਤੇ ਸਾਰੇ ਆਲੇ ਦੁਆਲੇ ਜਿੰਨੇ ਪਿੰਡਾਂ ਨੇ ਸਾਰਿਆਂ ਨੇ ਉਹਨਾਂ ਨੂੰ ਜਵਾਬ ਦਿੱਤਾ ਜੀ ਤੇ ਇਹਨਾਂ ਨੇ ਹੁਣ ਦਬਾਅ ਬਣਾ ਕੇ ਕੁਝ ਪੈਸੇ ਦਾ ਲਾਲਚ ਦੇ ਕੇ ਮਤਲਬ ਸਾਡਾ ਇਹ ਜਿਹੜਾ ਇੱਥੇ ਆ ਕੇ ਆਪਣਾ ਪ੍ਰੋਜੈਕਟ ਲਾਉਣ ਦੀ ਕੁਝ ਪਹਿਲਾਂ ਵੀ ਇਹ ਸਰਪੰਚ ਗੁਲਦੀਪ ਸਿੰਘ ਜੀ ਦੇ ਜਦੋਂ ਸੀਗੇ ਸਰਪੰਚ ਉਦੋਂ ਵੀ ਆਏ ਸੀਗੇ ਜੀ ਹਾਂਜੀ ਤੇ ਅਛਰਾ ਸਿੰਘ ਸਰਪੰਚ ਜੀ ਜਦ ਦੇ ਇਹਨਾਂ ਦੀ ਕੋਸ਼ਿਸ਼ ਚੱਲ ਰਹੀ ਆ ਵੀ ਅਸੀਂ ਨਹਿਰਾਮਪੁਰ ਦੇ ਵਿੱਚ ਆ ਕੇ ਆਪਦਾ ਮਤਲਬ ਮਰਦਾਂ ਨੂੰ ਸੰਸਕਾਰ ਕਰਨ ਲਈ ਇੱਥੇ ਅਸੀਂ ਜਗ੍ਹਾ ਲਈ ਜੀ ਲੱਗਦਾ ਵੀ ਤੱਕੇਸ਼ਾਈ ਕਰ ਰਿਹਾ ਹੈ ਹੈਵਨ ਪੈਲਸ ਨਹੀਂ ਤੱਕੇਸ਼ਾਈ ਹੋ ਰਹੀ ਹੈ ਜੀ ਤੱਕੇਸ਼ਾਈ ਹੋ ਰਹੀ ਹੈ ਜੀ ਅਸੀਂ ਡੇਰਾ ਸਮਾਦ ਦੇ ਉੱਤੇ ਉੱਥੇ ਵਿਰੋਧ ਹੋਇਆ ਜੀ ਹਾਂਜੀ ਡੇਰੇ ਸਮਾਦ ਦੇ ਆਪਣੇ ਬਾਬਾ ਜੀ ਦੇ ਉੱਥੇ ਕਹਿੰਦੇ ਸਾਨੂੰ ਜਗ੍ਹਾ ਦੇ ਦਿਓ ਉਹਨਾਂ ਨੇ ਵਿਰੋਧ ਕੀਤਾ ਜੀ ਇਸ ਚੀਜ਼ ਤੁਸੀਂ ਹੈਵਨਲੀ ਪੈਲਸ ਜੋ ਪੈਲਸ ਦਾ ਕੋਈ ਅਧਿਕਾਰੀ ਆਇਆ ਸੀ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਨਾ ਬਿਲਕੁਲ ਨਹੀਂ ਜੀ ਕੀਤੀ ਉਹ ਪੰਚਾਇਤ ਨੇ ਉਹਨਾਂ ਨੂੰ ਮਤਾ ਪਾ ਕੇ ਦਿੱਤਾ ਜਾਂ ਜੋ ਵੀ ਆ ਇਸ ਦੀ ਅਸੀਂ ਵੈਸੇ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਸਟੇ ਲਵਾਵਾਂਗੇ ਇਹਦੇ ਤੇ ਹਾਂਜੀ ਤੇ ਹਾਈ ਕੋਰਟ ਦੇ ਵਿੱਚ ਜਾ ਕੇ ਅਸੀਂ ਇਹਦਾ ਮਤਲਬ ਕੇਸ ਲਾਵਾਂਗੇ ਬਿਲਕੁਲ ਅਸੀਂ ਇ ਤੌਰ ਤੇ ਇਹਨਾਂ ਨੂੰ ਆਇਆ ਵੀ ਇਹ ਲੱਖਾਂ ਰੁਪਏ ਲੈਂਦੇ ਨੇ ਬੰਦੇ ਦਾ ਕਿਉਂਕਿ ਹੈਵਨਲੀ ਪੈਲ ਸੀਨੀਅਰ ਸਿਟੀ ਹੁੰਦਾ ਜੀ ਸਾਰੇ ਉਹ 70 80 ਸਾਲ ਦੇ ਨੇ ਉੱਥੇ ਤਾਂ ਬਹੁਤ ਡੈਥ ਆਉਂਦੀਆਂ ਨੇ ਜੀ ਸਾਡੇ ਤਾਂ ਇੱਥੇ ਲੈਣ ਲੱਗ ਜਾ ਕਰੋ ਜੀ ਫਿਰ ਜਿਹੜੀਆਂ ਲਵਾਰਸ ਲਾਸ਼ਾਂ ਨੇ ਹੌਲੀ ਹੌਲੀ ਸਮਾ ਪਾ ਗਏ ਉਹ ਵੀ ਇੱਥੇ ਆ ਗਏ ਉਹਨਾਂ ਦੇ ਸਸਕਾਰ ਹੋਣਗੇ ਜੀ ਫਿਰ ਇੱਥੇ ਕੋਈ ਰੋਕ ਟੋਕ ਤਾਂ ਰਹਿਣੀ ਨਹੀਂ ਤੇ ਸਾਡੇ ਦਾ ਇੱਥੇ ਪਰਿਵਾਰਾਂ ਨੂੰ ਬੜਾ ਔਖਾ ਹੋ ਜੂਗਾ ਜੀ ਇਸ ਕਰਕੇ ਅਸੀਂ ਇਹ ਚੀਜ਼ ਦਾ ਬਿਲਕੁਲ ਵਿਰੋਧ ਕਰਦੇ ਆ ਸਾਡੇ ਨਾਲ ਸਾਡੇ ਆ ਸਾਰੇ ਭਾਈਚਾਰਾ ਐਸੀ ਭਾਈਚਾਰਾ ਵੀ ਸਾਡੇ ਨਾਲ ਖੜਾ ਵਾ ਤੇ ਬਿਲਕੁਲ ਇਸ ਚੀਜ਼ ਦਾ ਜੀ ਅਸੀਂ ਵਿਰੋਧ ਕਰਦੇ ਆ ਜੋ ਡੀਸੀ ਜਾਂ ਐਸਡੀਐਮ ਹਲਕੇ ਦਾ ਉਸ ਨੂੰ ਦਿੱਤੀਆ ਸ਼ਿਕਾਇਤ ਲਿਖਤੀ ਕੋਈ ਤੁਸੀਂ ਅਸੀਂ ਐਪਲੀਕੇਸ਼ਨ ਪਾ ਰਹੇ ਆ ਜੀ ਸਾਰਿਆਂ ਨੂੰ ਐਪਲੀਕੇਸ਼ਨਾਂ ਪਾਵਾਂਗੇ ਤੇ ਹਾਈ ਕੋਰਟ ਤੋਂ ਚੋ ਸਟੇਲ ਵਾਂਗੇ ਜੀ ਜਿਹੜਾ ਸਾਡੇ ਪਿੰਡ ਦਾ ਮਸਲਾ ਹੈ ਇੱਥੇ ಗ್ರಾಮ ਪੰਚਾਇਤ ਸਾਡੀ ਬਿਨਾਂ ਕਿਸੇ ਸਹਿਮਤੀ ਤੋਂ ਹੈਵਲੀ ਪੈਲਸ ਦੇ ਨਾਲ ਮਿਲ ਕੇ ਇੱਕ ਇੱਥੇ ਪ੍ਰੋਜੈਕਟ ਲਾਉਣਾ ਚਾਹੁੰਦੀ ਆ ਗੈਸ ਵਾਲੀ ਪੱਟੀ ਜਿਹਦੇ ਚ ਮੁਰਦੇ ਸਰੀਰਾਂ ਦਾ ਸੰਸਕਾਰ ਕਰਿਆ ਜਾਣਾ ਬਟ ਉਹ ਆ ਵੀ ਜਿੰਨੇ ਆਸ-ਪਾਸ ਦੇ ਘਰ ਹੈਗੇ ਨੇ ਜਾਂ ਜਾਂਜ ਮੇ ਰੋਡ ਚੱਲਦਾ ਤੇ ਅਸੀਂ ਉਸ चीज ਨੂੰ ਡਿਨਾਈ ਕਰਦੇ ਆ ਵੀ ਇੱਥੇ ਲੱਗਣਾ ਨਹੀਂ ਚਾਹੀਦਾ ਹੈਵਲੀ ਪੈਲਸ ਕੋਲ ਬ੍ਰੌਡ ਪ੍ਰਾਪਰਟੀ ਹੈਗੀ ਆ ਬਹੁਤ ਪੈਸੇ ਹੈਗੇ ਉਹ ਕਿਤੇ ਵੀ ਲਗਾ ਸਕਦੇ ਐ ਇਸ ਚੀਜ਼ ਨੂੰ ਉਹ ਸਾਡੇ ਪਿੰਡ ਨੂੰ ਉਹਨਾਂ ਨੇ ਕਿਉਂ ਸੁਣਿਆ ਆਲੇ ਦੋਲ ਦੇ ਚਾਰ ਪੰਜ ਪਿੰਡਾਂ ਦੇ ਨੇ ਉਹਨਾਂ ਨੇ ਇਹਨਾਂ ਨੂੰ ਜਵਾਬ ਦਿੱਤਾ ਵੀ ਇੱਥੇ ਅਸੀਂ ਨਹੀਂ ਲੱਗਣ ਦੇਣੀ ਤੇ ਅਸੀਂ ਵੀ ਐਸੀ ਪੋਰਜਰ ਅਪੀਲ ਕਰਦੇ ਆਂ ਵੀ ਅਸੀਂ ਵੀ ਇਹ ਜਿਹੜਾ ਇਹਨਾਂ ਦਾ ਪ੍ਰੋਜੈਕਟ ਹੈ ਇੱਥੇ ਨਹੀਂ ਲੱਗਣ ਦੇਣਾ ਹੈਗਾ ਤੇ ਇਹਦੇ ਲਈ ಗ್ರಾಮ ਪੰਚਾਇਤ ਨੂੰ ਤਾਂ ਸਾਨੂੰ ਪੁੱਛਣਾ ਦੇ ਦੇ ਸਿਆਸੀ ਭਾਈਚਾਰੇ ਦੇ ਜਿੰਨੇ ਬੰਦੇ ਖੜੇ ਆ ਅਸੀਂ ਮੈਂ ਖੁਦ ਐਸੀ ਭਾਈਚਾਰੇ ਤੋਂ ਬਿਲੋਂਗ ਕਰਦਾ ਸਾਨੂੰ ਕਿਸੇ ਨੂੰ ਪੁੱਛਿਆ ਹੀ ਨਹੀਂ ਗਿਆ ਹੈਗਾ ਵੀ ਅਸੀਂ ਇਹ ਚੀਜ਼ ਇੱਥੇ ਲਾਣੀ ਹੈ ਤਾਂ ਨਹੀਂ ਲਾਣੀ ਹੈਗੀ ਤੇ ਅਗਲਾ ਤੁਹਾਡਾ ਫੈਕਸ਼ਨ ਕੀ ਹੋਵੇਗਾ ਫੈਕਸ਼ਨ ਪਹਿਲਾਂ ਤਾਂ ਡੀਸੀ ਐਸਡੀਐਮ ਸਾਹਿਬ ਨੂੰ ਜਿਹੜੇ ਹੈਗੇ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਜਾਣੀਆਂ ਜਾਨੀ ਕਿ ਉਸ ਤੋਂ ਬਾਅਦ ਹਾਈ ਕੋਰਟ ਦਾ ਰੁਖ ਕਰਾਇਆ ਜਾਊਗਾ ਜੇ ਪੰਚਾਇਤ ਕਿਸੇ ਤਰੀਕੇ ਦੇ ਨਾਲ ਨਹੀਂ ਕਾਬੂ ਆਉਣੀ ਫਿਰ ਹਾਈ ਕੋਰਟ ਦਾ ਰੁਖ ਕਰਾਂਗੇ ਅਦਰਵਾਈਜ਼ ਸਾਰੇ ਜਿਹਨੇ ਰਕਤ ਵਗੈਰਾ ਹੈਗੇ ਨੇ ਇਹਨਾਂ ਨੇ ਸਾਰੇ ਪੱਟ ਕੇ ਸਮਸ਼ਾਨ ਘਾੜਨੀ ਇਹਨੂੰ ਇੱਕ ਤਰ੍ਹਾਂ ਦਾ ਬਸ ਜੰਗਲ ਬਣਾ ਕੇ ਧਰ ਦਿੱਤਾ ਹੈਗਾ ਆ ਲੱਗਦਾ ਕਿ ਪੰਚਾਇਤ ਦੀ ਚੁੰਝ ਆ ਰਹੀ ਹੋਈ ਹੈ ਮਿਲੀ ਭੁਗਤ ਹੈ ਜਿਸ ਦਾ ਬਿਨਾ ਮਿਲੀ ਭੁਗਤ ਤੋਂ ਸਰ ਕੋਈ ਕੰਮ ਹੀ ਨਹੀਂ ਹੁੰਦਾ ਹੈਗਾ ਪੰਚਾਇਤ ਦੀ ਪੂਰੀ ਰਲ ਮਿਲੀ ਭੁਗਤ ਹੈਗੀ ਆ ਉਹਨਾਂ ਨਾਲ ਜਾਂ ਤਾਂ ਉਹਨਾਂ ਨੂੰ ਚੋਣ ਚੋਰੀ ਹੋ ਗਈ ਤਾਂ ਜਿਵੇਂ ਵੀ ਹੋ ਗਿਆ ਤਾਂ ਸਾਡੇ ਜਿਹੜੇ ਗਰੀਬ ਦਾ ਪਰਿਵਾਰ ਹੈਗੇ ਨੇ ਉਹਨਾਂ ਨੂੰ ਜਾਂ ਤਾਂ ਕਿਸੇ ਤਰੀਕੇ ਨਾਲ ਲਾਲਚ ਦਿੱਤਾ ਗਿਆ ਹੋਣਾ ਜਾਂ ਆਪਣੇ ਪੱਖ ਚ ਉਹਨਾਂ ਨੇ ਕਰਿਆ ਹੋਣਾ ਇਹ ਪੰਚਾਇਤ ਜਾਨ ਦੇ ਦਹਿਬਲੀ ਪੈਲਸ ਵਾਲੇ ਜਾਣਦੇ ਹੈਗੇ ਆ ਹਾਂਜੀ ਗਨਵੀਰ ਜੀ ਕੀ ਮਸਲਾ ਜੀ ਤੁਹਾਡੇ ਪਿੰਡ ਦਾ ਅੱਜ ਸਾਡੇ ਪਿੰਡ ਰੰਪਰ ਦੀ ಗ್ರಾಮ ਪੰਚਾਇਤ ਦੇ ਖਿਲਾਫ ਬਹੁਤ ਵੱਡਾ ਇਕੱਠ ਹੋਇਆ ਜਿਸ ਵਿੱਚ ਪੂਰਾ ਐਸਸੀ ਸਮਾਜ ਤੇ ਪੂਰਾ ਪਿੰਡ ਇਕੱਠਾ ਹੋ ਕੇ ਇੱਕ ਵਿਰੋਧ ਕਰ ਰਹੇ ਹੋ ਵਿਰੋਧ ਕਿਸ ਚੀਜ਼ ਦਾ ਤੁਹਾਨੂੰ ਦੱਸ ਰਹੇ ਹਾਂ ਕਿ ਇੱਕ ਹੈਵਨਲੀ ਪੈਲੇਸ ਸਾਡੇ ਵਿਰਧ ਆਸ਼ਰਮਾਂ ਦਾ ਹੈ ਤੇ ਉਹਨਾਂ ਨੇ ਕੀ ਕੀਤਾ ਐਸਸੀ ਭਾਈਚਾਰੇ ਜਿਹੜੀ ਸਮਸ਼ਾਨ ਘਾਟ ਸੀ ਪਿੰਡ ਰਾਮਪੁਰ ਗੁਰਦੁਆਰਾ ਰੇਰੂ ਸਹਾਵਾਲੇ ਰੋਡ ਤੇ ਉਹਨਾਂ ਨੇ ਆਪਣੇ ਪੰਚਾਇਤ ਨਾਲ ਰਲ ਕੇ ਇੱਥੇ ਇੱਕ ਪ੍ਰੋਜੈਕਟ ਸ਼ੁਰੂ ਕਰਤਾ ਵੀ ਜਿਹੜੇ ਉੱਥੇ ਡੈਡ ਬਾਡੀਜ਼ ਹੋਣਗੀਆਂ ਸਮਸ਼ਾਨ ਘਾਟ ਦੇ ਵਿੱਚ ਉਰੇ ਉਹਨਾਂ ਦਾ ਉਹਨੂੰ ਸੰਸਕਾਰ ਕੀਤਾ ਜਾਊਗਾ ਤੇ ਉਹ ਡੈਡ ਬਾਡੀਜ਼ ਕਿਹੜੀਆਂ ਹੋਣਗੀਆਂ ਜਿਹੜੀਆਂ ਵਿਧ ਆਸ਼ਰਮ ਚ ਹੋਣਗੀਆਂ ਤੇ ਲਾਵਾਰੇ ਸੋਣਗੀਆਂ ਤੇ ਪਿੰਡ ਵਿੱਚ ਇਸ ਦਾ ਕੋਈ ਫਾਇਦਾ ਨਹੀਂ ਕਿਉਂਕਿ ਪਿੰਡ ਲਈ ਵਿਕਾਸ ਲਈ ਕੋਈ ਕੰਮ ਨਹੀਂ ਹੈਗਾ ਇਹ ਕ ਹੈਵਨਲੀ ਪੈਲੇਸ ਵਾਲਿਆਂ ਦੇ ਜਿਨ੍ਹਾਂ ਦਾ ਉਹਨਾਂ ਨੇ ਫਾਇਦਾ ਨਹੀਂ ਕੀਤਾ ਜਾ ਰਹੇ ਆ ਤੇ ਪੂਰਾ ਪਿੰਡ ਇਸ ਦੇ ਵਿਰੋਧ ਵਿੱਚ ਤੇ ਪੰਚਾਇਤ ਨੂੰ ਪਤਾ ਨਹੀਂ ਕੀ ਲਾਲਚ ਮਿਲੇ ਕਿ ਉਹਨਾਂ ਨੇ ਇਸ ਚੀਜ਼ ਦੇ ਵਿੱਚ ਸਾਥ ਦਿੱਤਾ ਇਸ ਚੀਜ਼ ਦਾ ਸਾਥ ਦਿੱਤਾ ਤੇ ਪਰਮਿਸ਼ਨ ਦਿੱਤੀ ਤੇ ਇਹ ਗਲਤ ਹੋ ਰਿਹਾ ਤੇ ਸਾਰਾ ਪਿੰਡ ਇਸ ਦੇ ਖਿਲਾਫ ਕਿ ਜਦੋਂ ਹੈਵਨਲੀ ਪੈਲਸ ਆ ਬਹੁਤ ਵੱਡੀ ਐਨਕੂਆ ਇਹ ਕਰੋੜਾਂ ਅਰਬਾਂ ਦੀ ਇਹ ਮਾਲਕਾ ਹੈ ਤੇ ਇਹ ਕਿਸੇ ਹੋਰ ਜਗ੍ਹਾ ਲੈ ਕੇ ਇਸ ਤਰ੍ਹਾਂ ਦਾ ਪ੍ਰੋਜੈਕਟ ਲਗਾ ਸਕਦੇ ਸੀਗੇ ਰਾਮਪੁਰ ਪਿੰਡ ਦੀ ਜਗ੍ਹਾ ਨਹੀਂ ਆਪਾਂ ਕਾਫੀ ਟਾਈਮ ਤੋਂ ਕੋਸ਼ਿਸ਼ ਕਰ ਰਹੇ ਸੀ ਕਿ ਅੜਦਾਲੇ ਦੇ ਪਿੰਡਾਂ 'ਚ ਦਰਾਹੇ ਵੀ ਹੋਰ ਪਰ ਇਹਨਾਂ ਨੂੰ ਕਿਸੇ ਨੇ ਨਹੀਂ ਵਣ ਦਿੱਤਾ ਤੇ ਪਿੰਡ ਦੀ ਪੰਚਾਇਤ ਨੂੰ ਪਤਾ ਨਹੀਂ ਕਿੰਨਾ ਲਾਲਚ ਲਿਆ ਕੇ ਕਾਬੂ ਕਰ ਲਿਆ ਤੇ ਉਰੇ ਐਸਤੀ ਭਾਈਚਾਰੇ ਦੀ ਜਿਹੜੀ ਸਮਸ਼ਾਨ ਘਾਟ ਪਹਿਲਾਂ ਬਣੀ ਹੋਈ ਆ ਇਹ ਡਵੈਲਪਮੈਂਟ ਕਰਨ ਦੀ ਜਗ੍ਹਾ ਤੇ ਉਹਨਾਂ ਨੇ ਆਪਣੇ ਫੈਦਲੀਆਂ ਨੂੰ ਯੂਜ਼ ਕਰਨਾ ਸ਼ੁਰੂ ਕਰ ਦਿੱਤਾ ਤੇ ਇਹ ਕੰਮ ਸ਼ੁਰੂ ਹੋ ਚੁੱਕਿਆ ਇੱਥੇ ਜੀਟੀਯੂ ਮਸ਼ੀਨਲ ਕੰਮ ਕੀਤਾ ਜਾ ਚੁੱਕਿਆ ਜੋ ਕਿ ਬਹੁਤ ਗਲਤ ਹੈ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਸੋਚਦੋਂਗੀ ਮੰਨ ਕਰਦੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਪਿੰਡ ਦੀ ਜਗ੍ਹਾ ਵਾ ਪਿੰਡ ਦੇ ਲੋਕਾਂ ਲਈ ਜੋ ਵਰਤੀ ਜਾਵੇ ਪਿੰਡ ਦੇ ਵਿਕਾਸ ਲਈ ਪਿੰਡ ਦੇ ਸਮਸ਼ਾਨ ਘਾਟ ਤੇ ਜਿੰਨੇ ਮਰਜੀ ਇਹਨੂੰ ਤਿਆਰ ਕਰ ਵਧੀਆ ਬਣਾਉਣ ਪਰ ਵੀਰਦਾ ਆਸ਼ਰਮ ਲਈ ਜਾ ਹੈਵਨ ਨਹੀਂ ਪੈਰਸ ਲਈ ਅਸੀਂ ਨਹੀਂ ਦੇ ਸਕਦੇ ਇੱਕ ਪਾਸੇ ਜੋ ਪੰਜਾਬ ਸਰਕਾਰ ਹੈ ਰੋਕ ਲਗਾ ਰਹੀ ਹੈ ਦੂਸਰੇ ਪਾਸੇ ਇੱਥੇ ਕਾਫੀ ਵੱਡੀ ਗਿਣਤੀ ਲੋਕ ਕਰਨੇ ਗਏ ਪੰਚਾਇਤ ਨੇ ਬਿਨਾ ਪਰਮਿਸ਼ਨ ਦੇ ਪੰਚਾਇਤ ਮੈਜੋਰਟੀ ਚਾ ਉਹਨੇ ਕਿਸੇ ਦੀ ਵੀ ਸਲਾਹ ਨਹੀਂ ਲਈ ਕਿਸੇ ਅਸੀਂ ਭਾਈਚਾਰੇ ਦੇ ਬੰਦੇ ਦੀ ਸਲਾਹ ਨਹੀਂ ਲਈ ਆਪਣੇ ਆਪ ਹੀ ਸਾਰਾ ਕੁਝ ਕਰਕੇ ਬਰਾਖਤ ਵੀ ਪੜਤੇ ਤੇ ਮਸ਼ੀਨ ਲਿਆ ਕੇ ਪ੍ਰੋਜੈਕਟ ਵੀ ਸ਼ੁਰੂ ਕਰਤਾ ਕਿਸੇ ਨੂੰ ਭਰੋਸੇ ਵਿੱਚ ਨਹੀਂ ਲਿਆ ਗਿਆ ਜਿਸ ਕਰਕੇ ਬਹੁਤ ਵੱਡਾ ਵਿਰੋਧ ਹੋ ਰਿਹਾ ਪਿੰਡ ਦੇ ਵਿੱਚ ਤੇ ਤੁਸੀਂ ਆ ਦੇਖ ਸਕਦੇ ਹੋ ਅਗਲੇ ਦਿਨਾਂ ਦੇ ਵਿੱਚ ਇਹ ਵਿਰੋਧ ਹੋਰ ਬਹੁਤ ਜ਼ਿਆਦਾ ਵਧੂਗਾ ਇਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੀ ਪੰਚਾਇਤ ਹੈ ਤੇ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ ਭਗਵਾਨ ਸਿੰਘ ਮਾਨ ਤੋਂ ਕਿ ਉਹਨਾਂ ਕੀ ਅਪੀਲ ਕਰਨਾ ਚਾਹੁੰਦਾ ਹੈ ਤੁਹਾਡੇ ਸੋਸ਼ਲ ਮੀਡੀਆ ਦੇ ਰਾਹੀਂ ਸਾਡੀ ਆਵਾਜ਼ ਦੂਰ ਤੱਕ ਜਾਊਗੀ ਭਗਵਾਨ ਜਾਨ ਸਾਖ ਇਹੀ ਪਹੁੰਚਾਵਾਂਗੇ ਕਿ ਇਹ ਪ੍ਰੋਜੈਕਟ ਨੂੰ ਬੰਦ ਕਰੋ ਪਿੰਡ ਦੇ ਵਿਕਾਸ ਲਈ ਕੰਮ ਕਰੋ ਸਾਡੇ ਜੀਵ ਸਮਸ਼ਾਨ ਘਾਟ ਤੇ ਪੈਸਾ ਲਾਉਣਾ ਤੁਸੀਂ ਪੰਚਾਇਤ ਕੋਲ ਪੈਸਾ ਹੋਣਾ ਚਾਹੀਦਾ ਆਪਣਾ ਲਾਓ ਤੇ ਸਮਸ਼ਾਨ ਘਾਟ ਨੂੰ ਵਧੀਆ ਬਣਾਓ ਤੁਸੀਂ ਇੱਕ ਐਨ ਜੀਓ ਨੂੰ ਕਿਉਂ ਦੇ ਰਹੇ ਹੋ ਸਾਡੀ ਸਮਸ਼ਾਨ ਘਾਟ ਐਨ ਜੀਓ ਨੂੰ ਦੇ ਰਹੇ ਹੋ ਤੇ ਉਹ ਆਪਣੇ ਵਰਤੇਗੀ ਆਪਣੇ ਕੰਮ ਲਈ ਵਰਤੇਗੀ ਉਹਨਾਂ ਦੇ ਉਹਨਾਂ ਦੇ ਲਵਾਰਸ ਵਾਸ ਲਾਸ਼ਾਂ ਆਉਣਗੀਆਂ ਜਾਂ ਕਿਤੋਂ ਵੀ ਉਹ ਕਰਨਗੇ ਸੰਸਕਾਰ ਕਰਨਗੇ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੈ ਉਹ ਆਪਣਾ ਕੰਮ ਕਿਤੇ ਹੋਰ ਸ਼ੁਰੂ ਕਰ ਸਕਦੇ ਨੇ ਪਰ ਪਿੰਡ ਦੇ ਵਿੱਚ ਬਹੁਤ ਰੋਸ ਹੈ ਕਿ ਅੜ ਵਾਲੇ ਪਿੰਡਾਂ ਵਿੱਚ ਸਾਡੀ ਸਮਸ਼ਾਨ ਘਾਟ ਨੂੰ ਹੋਰ ਕਿਸੇ ਵਰਤੋਂ ਲਈ ਨਹੀਂ ਅਸੀਂ ਦੇ ਸਕਦੇ ਅਸੀਂ ਆਪਣੇ ਪਿੰਡ ਲਈ ਆਪਣੀ ਪ੍ਰਿੰਡ ਦੀ ਪ੍ਰਾਪਰਟੀ ਪਿੰਡ ਲਈ ਵਰਤ ਸਕਦੇ ਹਾਂ ਹਾਂਜੀ ਭਾਂਜੀ ਕਿੰਨਾ ਤੁਹਾਡਾ ਮੇਰਾ ਨਾਮ ਰਾਜਵਿੰਦਰ ਕੌਰ ਆ ਜੀ ਅੱਜ ਤੁਸੀਂ ਇੱਥੇ ਸਮਸ਼ਾਨ ਘਾਟ ਆ ਜੋ ਪਿੰਡ ਰਾਮਪੁਰ ਦੀ ਹਾਂਜੀ ਤੁਸੀਂ ਸਾਡਾ ਪਿੰਡ ਖਤਰ ਹੋਇਆ ਹਾਂਜੀ ਕੀ ਕਾਰਨ ਕਿਸ ਗੱਲ ਦਾ ਬੋਤ ਕਰ ਰਹੇ ਹੋ ਪਹਿਲਾਂ ਤਾਂ ਸਾਰੇ ਹੀ ਪਿੰਡ ਵਾਸੀਆਂ ਨੂੰ ਮੇਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਸੀਂ ਇਸ ਵਿਰੋਧ ਵਿੱਚ ਇੱਥੇ ਇਕੱਠੇ ਹੋਏ ਹਾਂ ਕਿ ਇਹ ਇੱਕ ਗੋਵਿੰਦ ਮਾਰਗ ਜਿਹਨੂੰ ਨਾਂ ਦਿੱਤਾ ਗਿਆ ਹੈ ਇੱਥੇ ਇੱਕ ਸਕੂਲ ਬਚਿਆ ਆਂਦਾ ਹੈ ਗੁਰਦੁਆਰਾ ਸਾਹਿਬ ਰੇਰੂ ਸਾਹਿਬ ਸੰਗਤਾਂ ਹੁੰਦੀਆਂ ਨੇ ਇਸ ਲਈ ਇਸ ਰੋਡ ਨੂੰ ਨਾ ਖਰਾਬ ਕੀਤਾ ਜਾਵੇ ਇਹ ਸੰਸਥਾ ਕਿਤੇ ਹੋਰ ਜਾ ਕੇ ਵੀ ਇਹ ਕੰਮ ਕਰ ਸਕਦੀ ਹੈ ਕਿਉਂਕਿ ਇਹ ਪੰਚਾਇਤ ਨੇ ਜੇ ਉਪਰਾਲਾ ਚੱਕਿਆ ਹੈ ਤਾਂ ਉਹ ਪੰਚਾਇਤ ਬਾਹਰਲੀ ਹੈਲਪ ਕਿਉਂ ਲੈ ਰਹੀ ਆ ਇਹ ਚੀਜ਼ਾਂ ਲਈ ਉਹਨਾਂ ਵਿੱਚ ਆਪਣੇ ਆਪਣੇ ਚ ਦਮ ਨਹੀਂ ਹੈ ਵੀ ਇਹ ਆਪਣੇ ਦਮ ਤੇ ਕੁਝ ਕਰ ਸਕਣ ਤੇ ਅਸੀਂ ਜੇ ਬਾਹਰਿਆਂ ਦੀ ਸਪੋਰਟ ਲੈਣੀ ਹੈ ਕੋਈ ਹੋਰ ਭਲਾਈ ਲਈ ਕੋਈ ਸਕੂਲ ਖੋਲੇ ਜਾਣ ਕੋਈ ਡਿਸਪੈਂਸਰੀ ਖੋਲੀ ਜਾਵੇ ਇਹ ਇਹੋ ਜਿਹਾ ਕੰਮ ਕਰਨ ਜੋ SLAG ਜੋਖ ਹੋਵੇ ਪਿੰਡ ਵਿੱਚ ਤੇ ਸਾਡੀ ਹੱਥ ਬਨ ਕੇ ਹੀ ਬੇਨਤੀ ਆ ਕਿ ਇਹ ਪ੍ਰੋਜੈਕਟ ਨੂੰ ਬੰਦ ਕੀਤਾ ਜਾਵੇ ਸਾਡੇ ਆਲੇ-ਦਾਲੇ ਰਹਿਣ ਵਾਲੇ ਨਗਰ ਵਾਸੀਆਂ ਨੂੰ ਸਾਰਿਆਂ ਨੂੰ ਇਹ ਮੁਸ਼ਕਲ ਦਾ ਸਾਹਮਣਾ ਸਾਨੂੰ ਕਰਨਾ ਪੈਣਾ ਨਾ ਕਿ ਪੰਚਾਇਤ ਨੂੰ ਕਰਨਾ ਪੈਣਾ ਸਾਨੂੰ ਇਸ ਲਈ ਬਹੁਤ ਹੀ ਇਹ ਕੰਮ ਨਹੀਂ ਚੰਗਾ ਲੱਗਿਆ ਪਿੰਡ ਤੋਂ ਬਾਹਰ ਕੰਮ ਚਾਹੀਦੇ ਨੇ ਨਾ ਕਿ ਇਹ ਪਿੰਡ ਦੇ ਅੰਦਰ ਲੈ ਕੇ ਆਉਣੇ ਚਾਹੀਦੇ ਨੇ ਸਾਨੂੰ ਇਹੀ ਹੈ ਵੀ ਇਹ ਪਿੰਡ ਤੋਂ ਬਾਹਰ ਜਾਵੇ ਦੇਖੋ ਮਰਨਾ ਜੀਣਾ ਇੱਕ ਜਗ੍ਹਾ ਸਾਰਿਆਂ ਨੇ ਇਸ ਵਿੱਚ ਕਿਸੇ ਦੇ ਧਰਮ ਨੂੰ ਲੈ ਕੇ ਕੋਈ ਵੀ ਆਪਾਂ ਨਹੀਂ ਕਹਿ ਸਕਦੇ ਤੇ ਇਹ ਉਪਰਾਲਾ ਜਾਣੀ ਜੇ ਇਹਨਾਂ ਨੇ ਕਦਮ ਚੱਕਿਆ ਵੀ ਤਾਂ ਪਿੰਡ ਦੇ ਬਾਹਰ ਚਾਹੀਦਾ ਇਹ ਪਿੰਡ ਦੇ ਵਿੱਚ ਨਹੀਂ ਆਉਣਾ ਚਾਹੀਦਾ ਸਾਡੀ ਇਹੀ ਹੱਥ ਬਨ ਕੇ ਬੇਨਤੀ ਆ ਪੰਚਾਇਤ ਨੂੰ ਕਿ ਸਾਡੇ ਨਾਲ ਇਹ ਇੱਕ ਵਾਰੀ ਸਲਾਹ ਕਰ ਦੇ ਠੀਕ ਹੈ ਨਾ ਸਰਕਾਰ ਨੂੰ ਵੀ ਬੇਨਤੀ ਹੈ ਵੀ ਇਸ ਪ੍ਰੋਜੈਕਟ ਨੂੰ ਰੋਕਿਆ ਜਾਵੇ ਠੀਕ ਹੈ ਨਾ ਸਾਡੇ ਨਾਲ ਇਹ ਤੱਕਾ ਨਾ ਹੋਵੇ ਅਸੀਂ ਇੱਕ ਵਾਰੀ ਇਹਨਾਂ ਨੂੰ ਬੁਲਾ ਕੇ ਇੱਕ ਗੱਲਬਾਤ ਕਰਨੀ ਸੀ ਪਰ ਇਹਨਾਂ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਇਹ ਕਹਿੰਦੇ ਸਾਡੇ ਨਾਲ ਮਤਾ ਪਾਸ ਹੋਇਆ ਹੋਇਆ ਸਾਰੇ ਮੈਂਬਰਾਂ ਦੇ ਸਾਈਨ ਹੋਏ ਹੋਏ ਨੇ ਸਾਨੂੰ ਨਹੀਂ ਪਤਾ ਹਾਲਾਂਕਿ ਇਹ ਨੇੜੇ ਰਹਿੰਦੇ ਨਗਰਵਾਸੀਆਂ ਦੇ ਅਸੀਂ ਬੁਲਾਏ ਸੀ ਇਹਨਾਂ ਨੂੰ ਵੀ ਆਓ ਸਾਡੇ ਨਾਲ ਗੱਲਬਾਤ ਕਰੋ ਪਰ ਇਹ ਨਹੀਂ ਆਏ ਇਹ ਕਹਿੰਦੇ ਕਿਹਨੂੰ ਕਿਹਨੂੰ ਪ੍ਰੋਬਲਮ ਆ ਸਾਨੂੰ ਨਾ ਲੈ ਕੇ ਦੱਸੋ ਵੀ ਨਾ ਦੱਸੋ ਇਹ ਤਾਂ ਇਕੱਠ ਦੱਸੂਗਾ ਤੁਹਾਨੂੰ ਵੇ ਕਿਹਨੂੰ ਕਿਹਨੂੰ ਪ੍ਰੋਬਲਮ ਹੈ ਠੀਕ ਹੈ ਨਾ ਕਾਇਦ ਹੁੰਦੀ ਆ ਪਿੰਡ ਦੇ ਭਲੇ ਵਾਸਤੇ ਹੁੰਦੀ ਆ ਪਿੰਡ ਦੇ ਲੋਕਾਂ ਦੀਆਂ ਮੁਸ਼ਕਲਾਂ ਜੋ ਪਿੰਡ ਦੇ ਲੋਕਾਂ ਦੀ ਆਵਾਜ਼ ਆ ਉੱਚੀ ਹੁੰਦੀ ਆ ਇੱਥੇ ਫਰਤਾਰਾ ਉਲਟੋ ਹੋ ਰਿਹਾ ਪਿੰਡ ਦੇ ਜੋ ਲੋਕ ਨੇ ਵਿਰੋਧ ਕਰ ਰਹੇ ਨੇ ਪੰਚਾਇਤ ਧੱਕਾ ਕਰ ਰਹੀ ਹੈ ਆਪਣੀ ਬਾਹਰਲੇ ਜੋ ਕਾਰਪੋਰੇਟ ਘਰਾਣੇ ਨਾਲ ਉਹਨਾਂ ਨਾਲ ਮਿਲ ਕੇ ਜਿ ਆਪਣਾ ਪ੍ਰੋਜੈਕਟ ਚੋਪ ਰਹੀ ਹੈ ਦੇਖੋ ਇਹ ਇਹ ਜਿਹੜੀ ਸਾਰੀ ਹੀ ਕਾਰਜਕਾਰੀ ਹੋ ਰਹੀ ਹੈ ਇਹਦੇ ਵਿੱਚ ਅਸੀਂ ਇੱਕ ਨਾ ਤਾਂ ਨਫਾ ਦੇਖਦੇ ਆ ਠੀਕ ਹੈ ਨਾ ਵੀ ਸਾਨੂੰ ਕੋਈ ਪ੍ਰੋਫਿਟ ਹੋਊਗਾ ਇਹ ਚੀਜ਼ ਤੋਂ ਅਸੀਂ ਇਹ ਦੇਖਦਾ ਵੀ ਸਾਡੇ ਏਰੀਏ ਚ ਇੱਕ ਗੈਸ ਨੂੰ ਲੈ ਕੇ ਜਿਹੜਾ ਪ੍ਰਦੂਸ਼ਣ ਫੈਲਣਾ ਉਹ ਸਾਨੂੰ ਮਨਜ਼ੂਰ ਨਹੀਂ ਹੈਗਾ ਠੀਕ ਹੈ ਨਾ ਉਹ ਗੈਸ ਨਾਲ ਇੰਨੀਆਂ ਬਿਮਾਰੀਆਂ ਪੈਦਾ ਹੋਣੀਆਂ ਨੇ ਕਿ ਫਿਰ ਸਾਨੂੰ ਪੰਚਾਇਤ ਨੇ ਸਾਡਾ ਹਾਲ ਵੀ ਨਹੀਂ ਪੁੱਛਣਾ ਆ ਕੇ ਠੀਕ ਹੈ ਨਾ ਤੇ ਅਸੀਂ ਨਾ ਬਾਹਰ ਨਹੀਂ ਆ ਕੰਟਰੀਆਂ ਦੀ ਹਿੱਸਾ ਕਰ ਸਕਦੇ ਆ ਕਿਉਂਕਿ ਸਾਡਾ ਆਲਾ ਦਵਾਲਾ ਅਸੀਂ ਦੇਖਿਆ ਕਿੰਨਾ ਕ ਸਾਫ ਸੁਥਰਾ ਕਿੰਨਾ ਕੇ ਪੰਚਾਇਤ ਨੇ ਸਾਡਾ ਬਣਾਤਾ ਠੀਕ ਹੈ ਨਾ ਉਹ ਪਹਿਲਾ ਜਿਹੜੇ ਕੰਮ ਕਰਨੇ ਵਾਲੇ ਪੰਚਾਇਤ ਦੇ ਉਹ ਕਰੇ ਇਸ ਪ੍ਰੋਜੈਕਟ ਨੂੰ ਰੋਕਿਆ ਜਾਵੇ ਠੀਕ ਹੈ ਨਾ ਇਸ ਲਈ ਇਹ ਸੰਸਥਾ ਜਿਹੜੀ ਬਣੀ ਹੋਈ ਆ ਇਹ ਚਾਰੇ ਆਸੇ ਪਾਸੇ ਸਾਡੇ ਕੋਲ ਇਹ ਹੈਗੀਆਂ ਚੀਜ਼ਾਂ ਇਹਨਾਂ ਦੀ ਸਾਨੂੰ ਲੋੜ ਨਹੀਂ ਹੈਗੀ ਠੀਕ ਹੈ ਨਾ ਇਸ ਪ੍ਰੋਜੈਕਟ ਨੂੰ ਅਸੀਂ ਨਹੀਂ ਲੱਗਣ ਦੇਣਾ ਕਿਰਪਾ ਕਰਕੇ ਆਪਣੀ ਰਜ਼ਾਮੰਦੀ ਨਾਲ ਕਰ ਲੋ ਨਹੀਂ ਤਾਂ ਫਿਰ ਇਹ ਅੱਗੇ ਵਧਣ ਤੋਂ ਇਲਾਵਾ ਸਾਡੇ ਲਈ ਹੋਰ ਕੋਈ ਕਦਮ ਨਹੀਂ ਹੈਗਾ ਬਪੂ ਜੀ ਕੀ ਨਾ ਤੁਹਾਡਾ ਮਾਸਟਰ ਮਿਲਕੀ ਸਿੰਘ ਅੱਜ ਪਿੰਡ ਰਾਮਪੁਰ ਦੀ ਸੁਨਸ਼ਾਨ ਕਾਰਡ ਹੈ ਇੱਥੇ ਇਕੱਠੇ ਹੋਏ ਹਾਂ ਕੀ ਮਸਲਾ ਹੈ ਇਹ ਮਸਲਾ ਇਸ ਜਿਹੜੀ ਹੈ ਨਾ ਕਬਰਸਤਾਨ ਇਹਨਾਂ ਦੇ ਪੰਚਾਇਤ ਕਬਜ਼ੇ ਲੈਣ ਨਹੀਂ ਦਿੰਦੀ ਆ ਬਿਰਦੇ ਆਸਮ ਜਿਹੜੇ ਆ ਉਹਨੂੰ ਇਹ ਦੇਣਾ ਚਾਹੁੰਦੇ ਸੀ ਕੈਸੇ ਲਿਆ ਹੋਣਾ ਇਹਨਾਂ ਨੇ ਆਸਰਾ ਜਿਹਾ ਸੀ ਬੜੀ ਮੁਸ਼ਕਲ ਦੇ ਨਾਲ ਇਹ ਸਭ ਬਣਾਇਆ ਸੀ ਪਹਿਲਾਂ ਆਹ ਦਾ ਚਾਸਪੇ ਦੀ ਨਿਸ਼ਾਨਦੇ ਲੈ ਕੇ ਆਹ ਦਾ ਬਾਕੜ ਕਰਵਾਇਆ ਸੀ ਯੋਪੂ ਜੀ ਪਹਿਲਾਂ ਜਿਵੇਂ ਪੱਠੀ ਲਾਉਣ ਲੱਗੇ ਨੇ ਇੱਥੇ ਇਲੈਕਟ੍ਰੋਨਿਕ ਪੱਠੀ ਪਹਿਲਾਂ ਲੱਗੀ ਹੋਈ ਆ ਅੱਜ ਤੱਕ ਵੀ ਕਿੰਨੇ ਪੜਤੇ ਇਹ ਤਾਂ ਕਿੰਨੀ ਮਾੜੀ ਗੱਲ ਐ ਇਹ ਤਾਂ ਇਹ ਤਾਂ ਬਹੁਤ ਮਾੜੀ ਗੱਲ ਐ ਜੀ ਜੀ ਬਸ ਇਹ ਆਪਾਂ ਦਖਲ ਆ ਰਹੇ ਹਾਂ ਹੋਈ ਤਾਂ ਕਿ ਨਾ ਪਹਿਲਾਂ ਵੀ ਵਿਰੋਧ ਕਰਦੇ ਸੀਗੇ ਪਰ ਅਸੀਂ ਹੋਣ ਨਹੀਂ ਦਿੱਤਾ ਤੇ ਅਸੀਂ ਕਿਹਾ ਇਹ ਵੀ ਹੋਈ ਕਿ ਇੱਕ ਤਾਂ ਹੈ ਇਹ ਇਲੈਕਟ ਪੱਠੇ ਇੱਥੇ ਲਾਉਂਦੀ ਦੀ ਲੋੜ ਮਤਾਂ ਬਣਾ ਦਿੰਦੇ ਜੀ ਆਮਰਾਈ ਗੋਨੇ ਬੜਾ ਦੇ ਕੋਲ ਇੱਕ ਮਿੰਟ ਹੀ ਬੰਦ ਕਰ ਮੈਂ ਹਾਂ ਹਾਂਜੀ ਖੜੇ ਆ ਪਿੰਡ ਡਰਾਮਪੁਰ ਤਹਿਸੀਲ ਪਾਇਲ ਜਿਲ੍ਹਾ ਲੁਧਿਆਣਾ ਵਿਖੇ ਜਿੱਥੇ ਕਿ ਅੱਜ ਜੋ ਪਿੰਡ ਦੀ ਐਸਸੀ ਸ਼ਮਸ਼ਾਨ ਘਾਟ ਹੈ ਇਸ ਵਿੱਚ ਇੱਕ ਪ੍ਰੋਜੈਕਟ ਲੱਗਣ ਜਾ ਰਿਹਾ ਸੀ ਜੋ ਪਿੰਡ ਦੀ ਪੰਚਾਇਤ ਵੱਲੋਂ ਮਤਾ ਪਾ ਕੇ ਪ੍ਰੋਜੈਕਟ ਲਗਵਾਇਆ ਜਾ ਰਿਹਾ ਜੋ ਹੈਵਨਲੀ ਪੈਲੇਸ ਹੈ ਐਨਜੀਓ ਉਸ ਵੱਲੋਂ ਇਹ ਪ੍ਰੋਜੈਕਟ ਲਗਾਇਆ ਜਾ ਰਿਹਾ ਸੀ ਤੇ ਜਿਸ ਨੂੰ ਲੈ ਕੇ ਜੋ ਪਿੰਡ ਵਾਸੀ ਸੀਗੇ ਉਹਨਾਂ ਨੇ ਤਾਂ ਬਹੁਤ ਕੀਤਾ ਸਾਡੇ ਨਾਲ ਨੇ ਪਿੰਡ ਦੇ ਸਰਪੰਚ ਉਹ ਕਰਦਿਆਂ ਉਹਨਾਂ ਦਾ ਲੈਣੇ ਪੱਖ ਹਾਂਜੀ ਸਰਪੰਚ ਸਾਹਿਬ ਤੁਹਾਡਾ ਸਵਾਗਤ ਹੈ ਚੈਨਲ ਦੇ ਉੱਪਰ ਸਤਿ ਸ਼੍ਰੀ ਅਕਾਲ ਜੀ ਕਿਹੜਾ ਪ੍ਰੋਜੈਕਟ ਤੁਸੀਂ ਪਿੰਡ ਦੇ ਵਾਸਤੇ ਲੈ ਕੇ ਆਏ ਹੋ ਜੀ ਸਾਡੇ ਪਿੰਡ ਵਾਸਤੇ ਇੱਕ ਸ਼ਮਸ਼ਾਨ ਘਾਟ ਵਾਸਤੇ ਹੈ ਵੱਲ ਨਹੀਂ ਪਹਿਲੇ ਸਾਨੂੰ ਪ੍ਰੋਜੈਕਟ ਦਿੱਤਾ ਸੀਗਾ ਜਿਹਦੀ ਘੱਟੋ ਘੱਟ ਕੀਮਤ 70 ਤੋਂ 80 ਲੱਖ ਰੁਪਏ ਆ ਜਿਹਦੇ ਵਿੱਚ ਅਸੀਂ ਸੋਚਿਆ ਵੀ ਚਲੋ ਐਸੀ ਭਾਈਚਾਰਾ ਸਾਡਾ ਵੇਦਨ ਨੂੰ ਲੱਕੜਾਂ ਦੀ ਸਮਸ਼ਾਨ ਦੀ ਸੋਸੇ ਆਉਂਦੀ ਆ ਵੀ ਅਸੀਂ ਇਹਨਾਂ ਨੂੰ ਇਹਨਾਂ ਦਾ ਅਜੇ ਤੱਕ ਕਿਸੇ ਨੇ ਕੁਝ ਕਰਿਆ ਨੀਗਾ ਵੀ ਇਹ ਸਮਸ਼ਾਨ ਘਾਟ ਨੂੰ ਵਧੀਆ ਬਣਾਇਆ ਜਾਵੇ ਕਿਉਂਕਿ ਸਾਨੂੰ ਅਸੀਂ ਇਹਨਾਂ ਨੂੰ ਆਪਣੇ ਬਰਾਬਰ ਕਰੀਏ ਤੇ ਉਸ ਦੇ ਹਿਸਾਬ ਨਾਲ ਅਸੀਂ ਇੱਥੇ ਘੱਟੋ ਘਾਟ ਇੱਕ ਜਿਹਦਾ 80-85 ਲੱਖ ਦੇ ਵਿੱਚ ਨੇ ਜਿਹੜਾ ਪ੍ਰੋਜੈਕਟ ਬਣਨਾ ਇਹਦੇ ਵਿੱਚ 25 ਤੋਂ 27 ਲੱਖ ਦੇ ਕੀਮਤ ਦੀ ਇਹਦੇ ਵਿੱਚ ਪੱਠੀ ਲੱਗਣੀ ਹੈ ਜਿਹੜੀ ਗੈਸ ਵਾਲੀ ਬਹੁਤ ਵਧੀਆ ਮਾਡਰਨ ਵਧੀਆ ਕੰਪਨੀ ਦੀ ਪੱਠੀ ਲੱਗਣੀ ਆ ਤੇ ਉੱਥੇ ਇੱਕ ਹਾਲ ਬੜਨਾ 50x30 ਦਾ ਜਿਹਦੇ ਵਿੱਚ ਆਮ ਜਨਤਾ ਲਈ ਜਿਹੜੇ ਲੋਕ ਆਪਣੇ ਸੰਸਕਾਰ ਕਰਨ ਆਉਂਦੇ ਆ ਉਨਾਰੀ ਸਹੂਲਤ ਲਈ ਸੇਟਿੰਗ ਦਾ ਪ੍ਰੋਗਰਾਮ ਬੈਠਣ ਦਾ ਬੈਣਾ ਜਿਹਦੇ ਵਿੱਚ ਗਰਮੀ ਦੇ ਲਈ ਏਸੀ ਲੱਗਣਗੇ ਤੇ ਸਰਦੀਆਂ ਦੇ ਲਈ ਉੱਥੇ ਹੀਟਰਾਂ ਦਾ ਪ੍ਰਬੰਧ ਹੋਊਗਾ ਤੇ ਲੇਡੀਜ਼ ਦੇ ਲਈ ਜੋ ਵੀ ਹੈਗਾ ਵਾਸ਼ਰੂਮ ਜੈਂਟਸ ਦੇ ਲਈ ਵੱਖਰੇ ਵਾਸ਼ਰੂਮ ਤੇ ਪਾਣੀ ਵਾਲੀ ਟੈਂਕੀ ਸਵਰਸੀਵਲ ਮੋਟਰ ਵਗੈਰਾ ਤੇ ਬਹੁਤ ਵਧੀਆ ਪ੍ਰੋਜੈਕਟ ਆ ਜੋ 70 ਤੋਂ 80 ਲੱਖ ਰੁਪਏ ਦਾ ਪ੍ਰੋਜੈਕਟ ਆ ਉਹ ਲਗਾਉਣ ਦੀ ਸਾਡੀ ਇੱਛਾ ਦੀ ਜੋ ਅਸੀਂ ਇੱਥੇ ਲਗਾਉਣਾ ਚਾਹੁੰਦੇ ਆ ਸਰਪੰਚ ਸਾਹਿਬ ਤੁਸੀਂ ਇਹ ਪ੍ਰੋਜੈਕਟ ਮੰਗੇ ਲਿਆ ਜਾਂ ਹੈਵਨਲੀ ਪੈਲੇਸ ਆਪਣੀ ਮਰਜ਼ੀ ਨਾਲ ਲਾ ਲਿਆ ਬਿਲਕੁਲ ਜੀ ਮੰਗੇ ਲਿਆ ਜੀ ਅਸੀਂ ਉਹਨਾਂ ਤੋਂ ਸਾਡੇ ਉਹਨਾਂ ਦਾ ਲਿੰਕ ਦੀ ਉਹਨਾਂ ਦਾ ਹਰ ਇੱਕ ਕੰਪਨੀ ਤੁਸੀਂ ਵੀ ਪੜ੍ਹ ਲਈਓ ਤੁਹਾਨੂੰ ਪਤਾ ਹੋਊਗਾ ਹਰੇ ਕੰਪਨੀ ਦਾ ਇੱਕ ਸੀਐਸਆਰ ਫੰਡ ਹੁੰਦਾ ਕੰਪਨੀ ਸੋਸ਼ਲ ਰੀਫੰਡ ਉਹਦੇ ਅਕੋਰਡਿੰਗ ਉਹਨਾਂ ਨੇ ਸਾਨੂੰ ਪੁੱਛਿਆ ਜੀ ਵੀ ਅਸੀਂ ਕੁਝ ਕੰਮ ਕਰਨਾ ਚਾਹੁੰਦੇ ਆ ਤੁਹਾਡੇ ਪਿੰਡ ਦੇ ਵਿੱਚ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਕਹੇ ਸਾਡੇ ਅੱਕ ਜਿਹੜਾ ਭਾਈਚਾਰਾ 10 ਭਾਈਚਾਰਾ ਵੀ ਅਸੀਂ ਨੇ ਇਹ ਨਿਸ਼ਾਨ ਘੜਦੀ ਜਿਹੜ ਅਸੀਂ ਮਤਵਾਂ ਪਾ ਕੇ ਦਿੱਤਾ ਪੰਚਾਇਤ ਨੇ ਸਰਪੰਚ ਸਾਹਿਬ ਪਿੰਡ ਵਾਸੀ ਨੇ ਜੋ ਵਿਰੋਧ ਕਰ ਰਹੇ ਨੇ ਵੀ ਹੈਵਨਲੀ ਪੈਲੇਸ ਦੀਆਂ ਜੋ ਡੈੱਡ ਬਾਡੀਜ਼ ਹੋਣਗੀਆਂ ਇੱਥੇ ਸਾੜੀਆਂ ਜਾਣਗੀਆਂ ਤੇ ਇਸੇ ਕਰਕੇ ਉਹ ਇੱਥੇ ਪ੍ਰੋਜੈਕਟ ਲਗਵਾ ਰਹੇ ਨੇ ਕੀ ਕਹੋਗੇ ਇਸ ਬਾਰੇ ਮੈਂ ਕਹਿੰਨਾ ਵੀ ਦੱਸੋ ਅਸੀਂ ਮਤਵਾਂ ਪਾ ਕੇ ਦਿੱਤਾ ਕਿੱਥੇ ਲਿਖਿਆ ਕੌਣ ਕਹਿੰਦਾ ਮੇਰੇ ਸਾਹਮਣੇ ਲਿਓ ਇਹਦਾ ਤਾਂ ਮੇਰੇ ਕੋਲ ਇੱਕੋ ਹੀ ਜਵਾਬ ਆ ਵੀ ਸਾਹਮਣੇ ਲਿਓ ਮੇਰੇ ਤੋਂ ਲਿਖ ਕੇ ਲਓ ਕੌਣ ਕਹਿੰਦਾ ਗੱਲ ਤਾਂ ਇਹ ਹੈ ਨਾ ਕਹਿਣ ਨੂੰ ਤਾਂ ਮੈਂ ਕੁਝ ਕਹਿ ਦੂ ਫਲਾਨਾ ਆਇਆ ਕਹਿੰਦਾ ਪ੍ਰੂਫ ਕੀ ਆ ਕਿੱਥੇ ਆ ਕੌਣ ਕਹਿੰਦਾ ਇਹ ਕਹਿਣ ਨੂੰ ਤਾਂ ਕਹਿੰਦੇ ਤਾਂ ਅਸੀਂ ਕਹਿੰ ਕੋਈ ਸਾਨੂੰ ਰਿਟਨ ਦੇ ਵਿੱਚ ਪੇਪਰ ਦਿਖਾਉਣ ਸਾਨੂੰ ਵੀ ਇੱਥੇ ਕੋਈ ਅਸੀਂ ਐਗਰੀਮੈਂਟ ਕਰਿਆ ਹੋਵੇ ਕੋਈ ਹੈਵਨਲੀ ਪੈਲਸ ਨਾਲ ਜਾਂ ਅਸੀਂ ਉਹਨਾਂ ਨੂੰ ਕੋਈ ਸਾਤ ਉਹਨਾਂ ਨੇ ਫਰਦ ਮੰਗੀ ਹੋਵੇ ਜਾਂ ਕੁਝ ਵੀ ਮੰਗਿਆ ਹੋਵੇ ਜਾਂ ਉਹਨਾਂ ਦੀ ਕੋਈ ਇੱਥੇ ਅਸੀਂ ਨਾਮ ਲਿਖਣਾ ਜਾਂ ਕੁਝ ਵੀ ਕਰਨਾ ਕੋਈ ਤਾਂ ਸਾਨੂੰ ਪ੍ਰੂਫ ਤਾਂ ਦੇਣ ਨਾ ਇਹ ਸਿਰਫ ਉਹਨਾਂ ਦਾ ਕਹਿਣਾ ਇਹ ਵੀ ਆ ਕਿ ਪੰਚਾਇਤ ਨਾਲ ਕੋਈ ਗੰਢ ਟੁੱਪ ਹੋਈ ਹੈ ਹੈਵਨਲੀ ਪੈਲਸ ਜਿਸ ਕਰਕੇ ਪ੍ਰੋਜੈਕਟ ਇੱਥੇ ਲਾਇਆ ਜਾ ਰਿਹਾ ਗੰਢ ਟੁੱਪ ਦਾ ਮਤਲਬ ਮੈਂ ਸਮਝਿਆ ਨਹੀਂ ਜੀ ਮਤਲਬ ਕੁਝ ਜੋ ਚੜੀ ਹੋਈ ਆ ਜਾਂ ਇਸ ਤਰ੍ਹਾਂ ਦਾ ਕੋਈ ਗੱਲਬਾਤ ਐ ਇਦਾਂ ਦਾ ਕੋਈ ਤੁਸੀਂ ਸੋਚਿਆ ਵੀ ਕੋਈ ਬੰਦਾ ਤੁਹਾਡੇ ਤੁਸੀਂ ਹੁਣ ਮੈਨੂੰ ਕੋਈ ਬੰਦਾ ਕਹੇ ਵੀ ਭਾਈ ਮੈਂ ਤੈਨੂੰ 10 ਲੱਖ ਰੁਪਏ ਦੇਣਾ ਵੀ ਉਹਦੇ ਲਈ ਮੈਂ ਤੈਨੂੰ 2 ਲੱਖ ਰੁਪਏ ਰਿਸ਼ਵਤ ਵੀ ਦੇਣਾ ਤੁਸੀਂ ਆਪ ਸਿਆਣੇ ਹੋ ਤੁਸੀਂ ਪੱਤਰਕਾਰ ਜਰਨਲਿਸਟ ਹੋ ਕਿੰਨੇ ਕਿੰਨੇ ਸਮੇਂ ਚ ਪ੍ਰੋਜੈਕਟ ਇਹ ਪੂਰਾ ਹੋ ਜਾਊਗਾ ਪ੍ਰੋਜੈਕਟ ਤੇ ਚੱਲਣ ਦੇਣਗੇ ਤਾਂ ਹੀ ਹੋਊਗਾ ਜੀ ਪੂਰਾ